Sidhu Moosewala ਨਾਲ ਸ਼ੁਰੂਆਤੀ ਦਿਨਾਂ ਤੋਂ ਹੀ ਨਾਲ ਕੰਮ ਕਰਨ ਵਾਲੇ ਰੈਪਰ ਸਨੀ ਮਾਲਟਨ ਤੇ ਮਿਊਜ਼ਿਕ ਪ੍ਰੋਡਿਊਸਰ ਬਿੱਗ ਬਰਡ, ਜਿਨ੍ਹਾਂ ਨਾਲ ਕਿ ਗੀਤ ਦੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਸਿੱਧੂ ਮੂਸੇਵਾਲਾ ਦੀ ਅਣਬਣ ਹੋ ਗਈ ਸੀ। ਕੁਝ ਟਾਈਮ ਬਾਅਦ ਸਨੀ ਮਾਲਟਨ ਨੇ ਤਾਂ ਲਾਈਵ ਆ ਕੇ ਸਿੱਧੂ ਮੂਸੇਵਾਲਾ ਤੋਂ ਮਾਫੀ ਮੰਗ ਲਈ ਸੀ ਤੇ ਸਿੱਧੂ ਨੇ ਵੀ ਸਨੀ ਮਾਲਟਨ ਨਾਲ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਬਿੱਗ ਬਰਡ ਨਾਲ ਨਾਰਾਜ਼ਗੀ ਦੂਰ ਨਹੀਂ ਸੀ ਹੋਈ। ਤੇ ਅੱਜ ਸਿੱਧੂ ਮੂਸੇਵਾਲਾ ਨੂੰ ਇਸ ਦੁਨੀਆ ਤੋਂ ਗਿਆਂ ਨੂੰ ਦੋ ਸਾਲ ਪੂਰੇ ਹੋਣ ਤੋਂ ਬਾਅਦ ਬਿੱਗ ਬਰਡ ਨੇ ਵੀ ਆਪਣੇ ਦਿਲ ਦੀ ਗੱਲ ਦੱਸੀ ਹੈ। ਬਿੱਗ ਬਰਡ ਨੇ ਸਿੱਧੂ ਮੂਸੇਵਾਲਾ ਨਾਲ ਆਪਣੀ ਇੱਕ ਪੁਰਾਣੀ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਤੈਨੂੰ ਸਾਡੇ ਤੋਂ ਦੂਰ ਹੋਇਆਂ ਦੋ ਸਾਲ ਹੋ ਗਏ, ਪਰ ਅੱਜ ਵੀ ਯਕੀਨ ਨਹੀਂ ਹੋ ਰਿਹਾ। ਭਾਵੇਂ ਸਾਡੇ ਮਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਫਰਕ ਸੀ, ਪਰ ਤੇਰੇ ਨਾਲ ਬਿਤਾਇਆ ਉਹ ਸਮਾਂ ਅੱਜ ਵੀ ਵਾਰ-ਵਾਰ ਅੱਖਾਂ ਸਾਹਮਣੇ ਆਉਂਦਾ। ਬਹੁਤ ਵਾਰ ਮਨ ਕਰਿਆ ਵੀ ਸੀ ਕਿ ਸਾਨੂੰ ਪਿਆਰ ਕਰਨ ਵਾਲਿਆਂ ਨਾਲ ਇਹ ਸਭ ਸਾਂਝਾ ਕਰਾਂ, ਪਰ ਤੇਰੇ ਨਾਲੋਂ ਵੱਖ ਹੋਣ ਤੋਂ ਬਾਅਦ ਹੁੰਦੀ ਆ ਰਹੀ ਆਲੋਚਨਾ ਨੇ ਕਦੇ ਹਿੰਮਤ ਹੀ ਨਹੀਂ ਪੈਣ ਦਿੱਤੀ। ਬਹੁਤ ਵਾਰ ਰੱਬ ਦਾ ਭਾਣਾ ਮੰਨ ਕੇ ਚਲੇ ਜਾਣ ਦੀ ਹਿੰਮਤ ਕਰੀ, ਪਰ ਜੇ ਸੱਚ ਦੱਸਾਂ ਤਾਂ ਤੇਰੇ ਜਾਣ ਬਾਅਦ ਕੁਝ ਵੀ ਚੰਗਾ ਮਹਿਸੂਸ ਨਹੀਂ ਹੋ ਰਿਹਾ। ਤੇਰੀ ਘਾਟ ਰਹਿੰਦੀ ਜ਼ਿੰਦਗੀ ਤੱਕ ਮਹਿਸੂਸ ਹੁੰਦੀ ਰਹੂ।